Chandigarh ਦੇ ਸਾਰੰਗਪੁਰ ਸਥਿਤ N M I M S university ਦੇ ਵਿੱਚ ਨੌਜਵਾਨਾਂ ਦੇ ਭਵਿੱਖ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਸਿੱਖਿਆ ਤੇ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਕਿ ਉਹ ਆਪਣਾ ਜ਼ਿੰਦਗੀ ਦੇ ਵਿੱਚ ਮੁਕਾਮ ਆਸਾਨੀ ਦੇ ਨਾਲ ਹਾਸਲ ਕਰ ਸਕਣ। ਇਹ ਯੂਨੀਵਰਸਿਟੀ ਚੰਡੀਗੜ੍ਹ ਦੀ ਇਕਮਾਤਰ ਅਜਿਹੀ ਯੂਨੀਵਰਸਿਟੀ ਹੈ, ਜਿੱਥੇ ਕਿ ਵਿਦਿਆਰਥੀਆਂ ਨੂੰ ਬਿਹਤਰੀਨ ਭਵਿੱਖ ਬਣਾਉਣ ਦੇ ਲਈ ਸਿੱਖਿਆ ਦਿੱਤੀ ਜਾਂਦੀ ਹੈ ਤੇ ਨਾਲ ਹੀ ਨਾਲ ਉਹਨਾਂ ਦੀ ਪ੍ਰੈਕਟੀਕਲ ਐਜੂਕੇਸ਼ਨ ਦੇ ਉੱਪਰ ਵੀ ਫੋਕਸ ਕੀਤਾ ਜਾ ਰਿਹਾ ਹੈ। ਕੈਂਪਸ ਦੀ ਡਾਇਰੈਕਟਰ ਡਾਕਟਰ ਜਸ ਕਿਰਨ ਕੌਰ ਨੇ ਦੱਸਿਆ ਕਿ ਉਹਨਾਂ ਦੀ ਯੂਨੀਵਰਸਿਟੀ ਦੇ ਵਿੱਚ ਕੁੱਲ ਅੱਠ ਸੌ ਪੰਜਾਹ ਵਿਦਿਆਰਥੀ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਨਵੇਂ ਕੋਰਸਿਸ ਕਰਵਾਏ ਜਾ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਵੀ ਦੱਸਿਆ ਕਿ ਵਿਦਿਆਰਥੀਆਂ ਦੇ ਮਨ ਦੇ ਵਿੱਚ ਹੁਣ ਭਾਵਨਾ ਬਦਲੀ ਹੈ ਤੇ ਦੇਸ਼ ਦੇ ਪ੍ਰਤੀ ਕੁਝ ਕਰ ਗੁਜ਼ਰਨ ਦਾ ਜਜ਼ਬਾ ਹੈ, ਜਿਸ ਦਾ ਕਾਰਨ ਇਹ ਹੈ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਵੀ ਕਾਫੀ ਕਮੀ ਆਈ ਹੈ ਤੇ ਉਹ ਆਪਣੇ ਦੇਸ਼ ਦੇ ਵਿੱਚ ਹੀ ਪੜ੍ਹਨ ਦੇ ਵਿੱਚ ਜ਼ਿਆਦਾ ਇੱਛੁਕ ਦਿਖਾਈ ਦੇ ਰਹੇ ਨੇ।
ਸਾਡੀ ਇੱਥੇ ਦੀ ਅਪਰੋਚ ਹੈ ਕਿ ਅਸੀਂ ਇੱਥੇ ਬੱਚੇ ਇੰਡਸਟਰੀ ਰੈਡੀ ਨਾ ਬਣਾ ਕੇ ਫਿਊਚਰ ਰੈਡੀ ਬਣਾਉਣੇ ਹੈ, because open A I ਤੇ you know ਜੋ ਇੰਡਸਟਰੀ ਰੈਵੋਲਿਊਸ਼ਨ ਹੋ ਰਹੀ ਹੈ ਚਾਰ ਪੁਆਇੰਟ ਜ਼ੀਰੋ, ਉਸ ਤੋਂ ਬਾਅਦ ਚੇਂਜਸ ਜਿਹੜੇ ਐਕਸਪੈਕਟਡ ਹੈ ਉਹ ਨਾਰਮਲ ਲੈਵਲ ਤੇ ਨਹੀਂ ਹੋ ਰਹੇ। ਉਹਨਾਂ ਵਿੱਚ ਬੱਚਿਆਂ ਦੇ ਵਿੱਚ ਇੰਨੀ ਪ੍ਰੋਗਰੈਸਿਵਨੈਸ ਹੋਣੀ ਚਾਹੀਦੀ ਹੈ, ਰੈਜ਼ਿਲੀਅੰਸ ਹੋਣੀ ਚਾਹੀਦੀ ਹੈ ਕਿ ਉਹ ਉਸ ਚੇਂਜ ਨੂੰ ਅਡੈਪਟ ਕਰ ਸਕਣ ਤੇ ਉਸ ਚੇਂਜ ਦੇ ਲਈ ਇੰਡਸਟਰੀਜ਼ ਜਿੱਥੇ ਵੀ ਉਹ ਕੰਮ ਕਰਨ, ਉੱਥੇ ਵੀ ਉਹ ਉਸ ਚੇਂਜ ਨੂੰ ਲਿਆ ਸਕਣ ਤੇ ਇੰਡਸਟਰੀ ਨੂੰ ਪ੍ਰੋਫਿਟੇਬਲ ਬਣਾ ਸਕਣ। ਸਾਡੇ ਬੱਚਿਆਂ ਨੂੰ ਅਸੀਂ ਇੱਥੇ ਪ੍ਰੈਕਟੀਕਲ ਓਰੀਐਂਟੇਸ਼ਨ ਦਿੰਦੇ ਹਾਂ, ਜਿੱਥੇ ਤੁਸੀਂ ਅੱਜ ਸਾਰਿਆਂ ਨੇ ਦੇਖਿਆ ਥ੍ਰੀ ਡੀ ਪ੍ਰਿੰਟਿੰਗ ਲੈਬ ਦੇ ਵਿੱਚ ਕਿਵੇਂ ਬੱਚੇ ਇਨੋਵੇਟਿਵ ਤਰੀਕੇ ਨਾਲ ਨਵੇਂ-ਨਵੇਂ ਮਾਡਲਸ ਬਣਾ ਰਹੇ ਹਨ, ਨਵੇਂ-ਨਵੇਂ ਸੌਫਟਵੇਅਰਸ ਤੇ ਕੰਮ ਕਰ ਰਹੇ ਹਨ। Even in School of Commerce ਉਹਨਾਂ ਦੇ ਪੇਪਰ ਅਸੀਂ ਕੰਪਿਊਟਰ ਬੇਸਡ ਲੈ ਰਹੇ ਹਾਂ, ਉਹ ਸਾਰੇ ਲੇਟੈਸਟ ਸੌਫਟਵੇਅਰਸ ਤੇ ਕੰਮ ਕਰ ਰਹੇ ਹਨ, ਜਮੂਵੀ, ਸੈਸ, ਜੋ ਕਿ ਆਉਣ ਵਾਲੇ ਟਾਈਮ ਤੇ ਕਟਿੰਗ ਐਜ ਟੈਕਨੋਲੋਜੀਜ਼ ਦੇ ਨਾਲ ਸਾਡੇ ਸਾਰੇ ਬੱਚੇ ਮੋਢੇ ਨਾਲ ਮੋਢਾ ਲਗਾ ਕੇ ਚੱਲ ਸਕਣਗੇ। ਜਿਹੜਾ ਸਾਡੇ ਕੋਰਸਿਸ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਹੁਣੇ, School of Commerce, School of Law ਵਿੱਚ ਵੀ ਅਸੀਂ ਓਪਨ ਏ ਆਈ ਪੜ੍ਹਾ ਰਹੇ ਹਾਂ ਤੇ ਉਹਨਾਂ ਦੇ ਨਾਲ ਨਾਲ ਇੰਟਰਨੈਟ ਆਫ ਥਿੰਗਸ ਤੇ ਸਾਰੇ ਹੀ ਕੰਮ ਕਰ ਰਹੇ ਨੇ ਕੰਪਲੀਟ ਸਕੂਲਸ। ਉਹਦੇ ਨਾਲ ਇਹ ਬੱਚੇ ਇੱਕ you know ਫਿਊਚਰਿਸਟਿਕ ਅਪਰੋਚ ਵਿੱਚ ਕੰਮ ਕਰ ਰਹੇ, ਜਿਹੜੀ ਰੈਵੋਲਿਊਸ਼ਨ 'ਚ ਉਹ ਜਾ ਕੇ ਇੰਡਸਟਰੀ ਨੂੰ ਹੈਲਪ ਕਰਨਗੇ, ਜੋ ਕਿ ਇੰਡਸਟਰੀ ਹੁਣ ਇੱਕ ਸਟੈਗਨੈਂਟ ਪੁਆਇੰਟ ਤੇ ਆਏਗੀ। ਜਿਹੜੀ ਵੀ ਜੌਬਸ ਹੁਣ ਹੈਗੀਆਂ, ਉਹ ਅੱਗੇ ਨਹੀਂ ਹੋਣਗੀਆਂ। ਤੁਸੀਂ ਜਿੰਨੀ ਮਰਜ਼ੀ ਰਿਸਰਚ ਪੜ੍ਹ ਲਓ, ਚੀਜ਼ਾਂ ਬਹੁਤ ਜ਼ਿਆਦਾ ਸਪੀਡ ਨਾਲ ਚੇਂਜ ਹੋ ਰਹੀਆਂ। ਜੇ ਉਸ ਸਪੀਡ ਨਾਲ ਸਾਡੇ ਬੱਚਿਆਂ ਦੀ ਸੋਚ ਚੇਂਜ ਨਹੀਂ ਹੋਏਗੀ, ਤਾਂ ਉਹ ਇੰਡਸਟਰੀ ਕਿਵੇਂ ਅੱਗੇ ਲੈ ਕੇ ਜਾਣਗੇ? ਉਹਨਾਂ ਦੇ ਵਿੱਚ ਉਨਾ ਹੀ ਸਟਰੈਂਥ ਆਪਣੇ 'ਚ ਵੀ ਹੋਣਾ ਚਾਹੀਦਾ ਹੈ, ਇਮੋਸ਼ਨਲ ਇੰਟੈਲੀਜੈਂਸ, ਰੈਜ਼ੀਲੀਅੰਸ, ਤਾਂ ਕਿ ਉਸ ਚੀਜ਼ ਨੂੰ ਅੱਗੇ ਇੰਪਲੀਮੈਂਟ ਵੀ ਕਰ ਸਕਣ as per the requirement of the industry.
ਦੱਸ ਦਈਏ ਕਿ ਯੂਨੀਵਰਸਿਟੀ ਦੇ ਵਿੱਚ ਇੰਜੀਨੀਅਰਿੰਗ, ਲਾਅ ਅਤੇ ਕਾਮਰਸ ਦੇ ਕੋਰਸ ਕਰਵਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚ B B A, BCom honours, B A L L B, BTech ਦੇ ਕੋਰਸ ਵੀ ਕਰਵਾਏ ਜਾਂਦੇ ਨੇ ਤੇ ਇਹਨਾਂ ਕੋਰਸਾਂ ਨੂੰ ਮਾਰਕੀਟ ਨੂੰ ਧਿਆਨ ਵਿੱਚ ਰੱਖਦੇ ਹੋਏ ਤਿਆਰ ਕੀਤਾ ਗਿਆ। ਇਸ ਯੂਨੀਵਰਸਿਟੀ ਦੇ ਵਿੱਚ ਅਤਿ ਆਧੁਨਿਕ ਲੈਬ ਦੇ ਨਾਲ ਅਤੇ ਤਕਨੀਕ ਦੇ ਨਾਲ ਵਿਦਿਆਰਥੀਆਂ ਨੂੰ ਸਿੱਖਿਆ ਦੇ ਨਾਲ ਜੋੜ ਕੇ ਇੰਡਸਟਰੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਦੇ ਲਈ ਵਿਸ਼ੇਸ਼ ਰੂਪ ਦੇ ਨਾਲ ਅਧਿਆਪਕਾਂ ਨੂੰ ਵੀ ਟ੍ਰੇਨਿੰਗ ਕਰਵਾਈ ਜਾਂਦੀ ਹੈ। ਨਿਊ ਐਜੂਕੇਸ਼ਨ ਪਾਲਿਸੀ ਦੇ ਤਹਿਤ ਵਿਦਿਆਰਥੀਆਂ ਨੂੰ ਕੋਰਸ ਵੀ ਕਰਵਾਏ ਜਾਂਦੇ ਨੇ। ਜਗਬਾਣੀ ਟੀਵੀ ਦੇ ਲਈ ਚੰਡੀਗੜ੍ਹ ਤੋਂ ਭਗਵਤ ਸਿੰਘ ਦੀ ਰਿਪੋਰਟ।